इब आवेगा मैसेज का, इब आवेगा इसके मैसेज का रिप्लाई। हैं। यो भी जे थारे गैल भी इस तरह हो रहा भी थम मैसेज कर रहे किसी नू भी, अर वा बंदा थारे रिप्लाई नहीं दे रहा, थाने एक फार्मूला अपनाना, दो तीन मैसेज लिख का गैल की गैल डिलीट कर दियो और थानू गैल की गैल रिप्लाई आ जाएगा। जिस तरह ही मन्नू आया रिप्लाई मेरे दोस्त का, मन्नू कह रहा, कह लाडे, तू मन्नू मैसेज करया था और फिर डिलीट कर दिया, भी क्या लिखया था? अर मैं उसनू कहा, यार मन्नू पाँच सौ डॉलर ना उधारे चाहिए थे तेरे ते। अर अग्गे ते कह रहा, यो मैसेज भी डिलीट कर दे। दस। ਵੀਰ, ਅੱਜ ਕੇ ਜ਼ਮਾਨੇ ਮਾ ਜੇ ਥਾਨੇ ਬੰਦਾ ਪਰਖਣਾ, ਸਭ ਤੇ ਵਧੀਆ ਫਾਰਮੂਲਾ ਵੀਰ, ਬੰਦੇ ਤੇ ਉਧਾਰ ਮੰਗ ਲਿਓ। ਔਰ ਜੇ ਥਮ ਕਿਸੇ ਕੇ ਘਰ ਕੀ ਸਾਰੀ ਇਨਫੋਰਮੇਸ਼ਨ ਲੈਣਾ ਚਾਹਾਂ, ਫੇਰ ਥਮ ਵੀਰ ਉਸ ਬੰਦੇ ਨੂੰ ਉਧਾਰ ਦੇ ਦਿਓ। ਉਧਾਰ ਦੇਣ ਤੇ ਬਾਅਦ ਫਿਰ ਉਸ ਤੇ ਜਦ ਥਮ ਉਧਾਰ ਮੰਗੇਂਗੇ, ਜਿਤਨੀ ਬਾਰ ਵੀ ਉਧਾਰ ਮੰਗੇਂਗੇ ਵੀਰ, ਉਤਨੀ ਬਾਰ ਇਹ ਥਾਨੂੰ ਨਵੀਂ ਗੱਲ ਸੁਣਨ ਨੂੰ ਮਿਲੇਗੀ। ਅੱਜ ਮਾਰੇ ਘਰਾਂ ਜਿਓ ਹੋ ਗਿਆ, ਅੱਜ ਤੇਰੀ ਭਰਜਾਈ ਗੈਲ ਲੜਾਈ ਹੋ ਗਈ, ਅੱਜ ਉਹਨਾਂ ਗੈਲ ਕਲੇਸ਼ ਹੋ ਗਿਆ, ਪਿੰਡ ਵਾਲੀ ਜ਼ਮੀਨ ਕੇ ਪੈਸੇ ਆਣੇ ਵਾਲੇ। ਯੋ ਮਤਲਬ ਕਹਿ ਲਓ ਵੀਰ, ਸਾਰੀ ਪ੍ਰਾਪਰਟੀ ਤੇ ਲੇਕਾ, ਸਾਰੀ ਰਿਸ਼ਤੇਦਾਰੀਆਂ ਤੇ ਲੇਕਾ, ਹਰ ਚੀਜ਼ ਕੀ ਜਾਣਕਾਰੀ ਥਾਰੇ ਤੱਕ ਪਹੁੰਚਦੀ ਹੋ ਜਾਏਗੀ ਥਾਰੇ ਦੋ ਚਾਰ ਸੌ ਡਾਲਰ ਕੇ ਵਿੱਚ। ਮੱਤ ਕੀ ਗੱਲ ਵੀਰ ਨੋਟ ਕਰ ਲਿਓ, ਬਾਅਦ ਮਾ ਨਾ ਕਿਹੋ ਲਾਡੇ ਨੇ ਦੱਸਿਆ ਨਹੀਂ। ਚੈਨਲ ਨੂੰ ਫੋਲੋ ਕਰ ਲਿਓ ਵੀਰ, ਸਬਸਕ੍ਰਾਈਬ ਕਰ ਦਿਓ। ਚੰਗਾ।